ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਬਣੀ ਹੋਈ ਹੈ। ਭਾਵੇਂ ਕਿ ਟ੍ਰੈਫਿਕ ਵੀ ਲਗਾਤਾਰ ਸ਼ਹਿਰ ਦੇ ਵਿੱਚ ਵਧ ਰਿਹਾ ਹੈ, ਪਰ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਵੱਡੇ ਪੱਧਰ ਤੇ ਅੱਡੇ ਲਗਾ ਦਿੱਤੇ ਗਏ ਨੇ, ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਸਮੱਸਿਆ ਆਉਂਦੀ ਹੈ। ਤੇ ਬਠਿੰਡਾ ਦੇ ਟ੍ਰੈਫਿਕ ਇੰਚਾਰਜ ਮੇਜਰ ਸਿੰਘ ਦੇ ਵੱਲੋਂ ਬਾਜ਼ਾਰਾਂ ਦੀ ਚੈਕਿੰਗ ਕੀਤੀ ਗਈ, ਦੁਕਾਨਦਾਰਾਂ ਤੋਂ ਅੱਡੇ ਪਿੱਛੇ ਕਰਵਾਏ ਗਏ ਤੇ ਅੱਗੇ ਤੋਂ ਹਦਾਇਤ ਵੀ ਦਿੱਤੀ ਗਈ ਹੈ ਕਿ ਦੁਕਾਨਾਂ ਦੇ ਬਾਹਰ ਅੱਡੇ ਨਾ ਲਗਾਏ ਜਾਣ। ਸਰਦਾਰ ਮੇਜਰ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਨਗਰ ਨਿਗਮ ਨੂੰ ਪੱਤਰ ਲਿਖਿਆ ਜਾਵੇਗਾ ਕਿ ਦੁਕਾਨਦਾਰਾਂ ਨੂੰ ਆਪਣੀਆਂ ਦੁਕਾਨਾਂ ਦੇ ਅੱਗੇ ਅੱਡੇ ਲਾਉਣ ਤੋਂ ਰੋਕਿਆ ਜਾ ਸਕੇ, ਕਿਉਂਕਿ ਇਹ ਕੰਮ ਨਗਰ ਨਿਗਮ ਦੀ ਟੀਮ ਦੇ ਅੰਦਰ ਹੀ ਹੁੰਦਾ ਹੈ। ਤੇ ਉਹਨਾਂ ਕਿਹਾ ਕਿ ਅਸੀਂ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਦੇ ਲਈ ਅੱਡੇ ਦੁਕਾਨਾਂ ਦੇ ਪਿੱਛੇ ਕਰਕੇ ਲਗਾਏ ਜਾਣ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਨਿਸ਼ਾ ਨਿਰਦੇਸ਼ ਅਸੀਂ ਅਸੀਂ ਕੰਮ ਕਰ ਰਹੇ ਹਾਂ ਬਠਿੰਡੇ ਤੇ। ਇਹ ਮਿੱਡੂਮਾਲ ਸਟਰੀਟ ਦੀ ਇੱਕ ਦਿਨ ਪਹਿਲਾਂ ਵੀਡੀਓ ਬਣਾਈ ਸੀ ਅਸੀਂ, ਉਸ ਦਿਨ ਵੀ ਸਾਰਾ ਬਾਜ਼ਾਰ ਖੁਲ੍ਹਾ ਕੇ ਸੀ। ਅੱਜ ਅਸੀਂ ਫੇਰ ਅਸੀਂ ਗੇੜਾ ਮਾਰਨ ਆਏ ਵੀ ਕਿਤੇ ਬਾਜ਼ਾਰ ਚ ਲਾਏ ਨਹੀਂ, ਪਰ ਬਾਜ਼ਾਰ ਫੇਰ ਖੁੱਲ੍ਹਾ ਹੈਗਾ। ਕੋਈ ਜਿਨ੍ਹਾਂ ਨੂੰ ਵੀ ਕੋਈ ਮਾੜਾ ਮੋਟਾ ਹੈ, ਉਹਨਾਂ ਉਹਨਾਂ ਨੂੰ ਸਮਝਾ ਕੇ ਵਾਰ-ਵਾਰ ਵੀ ਅੱਗੇ ਤੋਂ ਵੀ ਰੇਹੜੀਆਂ ਜਾਂ ਕੋਈ ਵਧਾ ਕੇ ਦੁਕਾਨ ਤੋਂ ਅੱਗੇ ਨਹੀਂ ਲਾਉਣਾ।
ਬਹੁਤੇ ਦੁਕਾਨਦਾਰ ਹੈ ਜਿਹੜੇ ਇਹ ਬੈਂਚ ਬਾਹਰ ਪੰਜ ਪੰਜ ਫੁੱਟ ਤੱਕ ਲਾ
ਤੋ ਹਾਂਜੀ, ਜਿਹੜੇ ਪੰਜ ਪੰਜ ਫੁੱਟ ਕੱਢੇ ਸੀ, ਉਹ ਅੱਜ ਵੀ ਮੈਂ- ਜਿਨ੍ਹਾਂ ਨੇ ਕੋਈ ਦੋ ਤਿੰਨ ਫੁੱਟ ਵੀ ਕੱਢੇ ਸੀ, ਮੈਂ ਸਭ ਦੇ ਪਿੱਛੇ ਕਰਾਤੇ ਹੈ ਤੇ ਅੱਗੇ ਤੋਂ ਵੀ ਇਹਨਾਂ ਨੂੰ ਕਹਿ ਤਾ ਵੀ ਵੀ ਅਮ, ਨਹੀਂ ਲਾਉਣਾ ਬੈਂਚ ਕੱਢ ਕੇ।
ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਤਾਲਮੇਲ ਕੀਤੀ ਤੈਅ ਬਾਜ਼ਾਰੀ ਹੁੰਦੀ ਹੈ, ਜਿਹਨੇ ਖਾਲੀ ਕਰਵਾਉਣਾ ਹੁੰਦਾ ਉਹ ਉਹਨਾਂ ਨੂੰ ਲੱਗੇ ਹੋਏ ਕਾਰਵਾਈ।
ਸਰ, ਮੈਂ ਨਾ ਕੱਲ੍ਹ ਨੂੰ ਮੈਂ ਅਸੀਂ ਤਾਂ ਲੈਟਰ ਕੱਢਾਂਗੇ ਨਿਗਮ ਅਧਿਕਾਰੀਆਂ ਨੂੰ ਸਾਰਿਆਂ ਨੂੰ। ਇੱਕ ਆਰਿਆ ਸਮਾਜ ਚੌਂਕ ਹੈ ਕਿ ਇੱਥੇ ਆ ਬਹੁਤ ਜ਼ਿਆਦਾ ਰੇਹੜੀਆਂ ਲਾ ਰਹੇ, ਜੋ ਕਿ ਟ੍ਰੈਫਿਕ 'ਚ ਬਹੁਤ ਵਿਘਨ ਪਾ ਰਹੇ ਆ।
ਤਾਂ ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ?
ਦੁਕਾਨਦਾਰਾਂ ਨੂੰ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਇਹਨਾਂ ਨੂੰ ਅਮ, ਅਹ, ਆਪਦੇ ਦੁਕਾਨ ਅੱਗੇ ਨਾ ਖੜਨ ਦਿਓ ਤੇ ਮੋਟਰਸਾਈਕਲ ਅ, ਪੂਰੇ ਇੱਕ ਲਾਈਨ ਚ ਲਾ ਕੇ ਰੱਖੋ, ਸਾਰਾ ਰਸਤਾ ਖੋਲ੍ਹ ਕੇ ਰੱਖੋ। ਮਿੱਡੂਵਾਲ ਸਟਰੀਟ ਪਹਿਲਾਂ ਹੀ ਥੋੜ੍ਹੀ ਜਿਹੀ ਟਾਈਟ ਹੈ ਤੇ ਜੋ ਜੇ ਜਦੋਂ ਮੋਟਰਸਾਈਕਲ ਵਿਚਾਲੇ ਲਾ ਦਿੰਦੇ ਤਾਂ ਫਿਰ ਜਮੇ ਤੁਰਨ ਦੀ ਜਗ੍ਹਾ ਨਹੀਂ ਰਹਿੰਦੀ।
ਵਿੱਚ ਜਿਹੜਾ ਬੱਸ ਸਟੈਂਡ ਆ, ਉਹਦੇ ਆਸੇ ਪਾਸੇ ਵੀ ਬਹੁਤ ਜ਼ਿਆਦਾ ਮਤਲਬ ਕਿ ਇਹਨਾਂ ਨੇ ਰੋਕਿਆ ਹੋਇਆ।
ਹਾਂ, ਅਸੀਂ ਬੱਸ ਸਟੈਂਡ ਦੇ ਵੀ ਅੱਜ ਵੀ ਅਸੀਂ ਜਿਹੜਾ ਬੱਸ ਸਟੈਂਡ ਦਾ ਛੋਟਾ ਗੇਟ ਆ ਮਗਰ, ਅਸੀਂ ਅੱਜ ਵੀ ਚਲਾਨ ਕਟਾਏ ਆ, ਬੰਦੇ ਭੇਜੇ ਸੀਗੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਕਰੋ। ਥੋੜ੍ਹੇ ਬਾਜ਼ਾਰ ਉੱਥੇ ਵੀ ਬੜਾ ਟਾਈਟ ਆ, ਮੱਛੀ ਮਾਰਕੀਟ ਦੇ ਨੇੜੇ ਆ ਕੇ ਉਹ ਜਿਹੜਾ ਉਹ ਬਾਜ਼ਾਰ ਦੇ ਨਾਲ ਹੈ, ਉੱਥੇ ਵੀ ਬੜਾ ਬਾਜ਼ਾਰ ਟਾਈਟ ਹੈ। ਅਸੀਂ ਕੱਲ੍ਹ ਤੋਂ ਅਸੀਂ ਹੋਰ ਹੋਰ ਧਿਆਨ ਦੇਵਾਂਗੇ ਉਸ ਉਸ ਗੱਲ ਤੇ।